ਬਾਬਾ ਜੀ ਤਾਂ ਬਸ ਉਹ ਕਹਿੰਦੇ ਵੀ ਤੂੰ ਇੱਕ ਕਦਮ ਆ, ਮੈਂ ਤੇਰੇ 10 ਕਦਮ ਤੇਰੀ ਝੋਲੀ ਭਰਦਾ।
ਤੁਸੀਂ ਕੁਝ ਮੰਗਿਆ ਹੋਵੇ?
ਹਾਂਜੀ, ਮੈਂ ਮੰਗਿਆ। ਮੇਰਾ ਬੱਚਾ ਥੋੜਾ ਗਲਤ ਸੀਗਾ, ਅੱਜ ਮੈਂ ਮੰਗਿਆ, ਅੱਜ ਸੇਵਾ ਕਰਦਾ, ਮੈਨੂੰ ਦੇਖ ਕੇ ਖੁਸ਼ੀ ਹੋ ਰਹੀ ਹੈ। ਮੇਰੇ ਬੱਚੇ ਦਾ ਵਿਆਹ ਨਹੀਂ ਹੋ ਰਿਹਾ ਸੀ, ਬਾਬਾ ਜੀ ਕਹਿੰਦਾ ਤੁਹਾਡੇ ਕੋਲ ਹੀ ਹੈ, ਤੁਹਾਡੇ ਮੈਂ ਬੱਚਾ ਆਪਣਾ ਤੁਹਾਨੂੰ ਦਿੱਤਾ, ਤੁਸੀਂ ਕਰਨਾ। ਉਹਦਾ ਪਿਛਲੇ ਐਤਵਾਰ ਡੱਬੇ ਦਾ ਸ਼ਗਨ ਹੋ ਗਿਆ।
ਵਾਹਿਗੁਰੂ।
35 ਸਾਲ ਦਾ ਬੱਚਾ ਹੋ ਗਿਆ ਸੀਗਾ, ਕੰਮ ਵੀ ਵਧੀਆ ਕਰਦਾ ਹੈ, ਸਭ ਕੁਝ ਸਹੀ ਸੀਗਾ। ਪਤਾ ਨਹੀਂ ਕਿਹੜੀ ਅੜਚਣ ਸੀ, ਕਿਹੜੀ ਭੁੱਲ ਸੀ ਸਾਡੇ ਕੋਲ, ਜਿਹੜਾ ਮੇਰੇ ਪਰਮਾਤਮਾ ਨੇ, ਮੇਰੇ ਬਾਬਾ ਦੀਪ ਸਿੰਘ ਜੀ ਨੇ ਮੇਰੀ ਝੋਲੀ ਪਾਈ ਖੁਸ਼ੀਆਂ ਨਾਲ। ਕਹਿੰਦੀ ਜਿਹੜੇ ਬੱਚੇ ਨਸ਼ਿਆਂ ਦੇ ਵਿੱਚ ਜਾ ਰਹੇ ਆ, ਗਲਤ ਸੁਸਾਇਟੀ ਜਾ ਰਹੇ, ਗਲਤ ਸੋਚਾਂ 'ਚ ਜਾ ਰਹੇ ਆ, ਉਹਨਾਂ ਅੱਗੇ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਵਿੱਚ ਹਾਜ਼ਰ ਨਾਜ਼ਰ ਹੋਣਾ ਚਾਹੀਦਾ। ਉਹਨਾਂ ਨੂੰ ਆਪਣੇ ਸੰਗਤ ਨਾਲ ਜੁੜਨਾ ਚਾਹੀਦਾ। ਦੇਖੋ ਤੇ ਕਿੰਨੀ ਸੇਵਾ ਕਰ ਰਹੇ, ਸੇਵਾ ਕਰਨ ਆ ਕੇ ਆਨੰਦ ਆ ਰਿਹਾ ਸੰਗਤ ਦੇ ਦਰਸ਼ਨ ਕਰਕੇ, ਗੁਰੂ ਜੀ ਦੇ ਦਰਸ਼ਨ ਕਰਕੇ। ਮੈਂ ਕਹਿੰਦੀ ਆ ਸਾਰੇ ਜੋ ਵੀ ਦੁਖੀ ਆ, ਅੱਜ ਕੱਲ੍ਹ ਦੇ ਕਲਯੁਗ ਵਿੱਚ ਦੁਖੀ ਬਹੁਤ ਹੈ, ਸਾਰੇ ਦੁਖੀ ਆ, ਜ਼ਰੂਰ ਆਣ ਬਾਬਾ ਜੀ ਦੇ ਚਰਨਾਂ ਵਿੱਚ ਲੱਗਣ ਤੇ ਆਪਣੇ ਝੋਲੀ ਅੱਡ ਕੇ ਬਾਬਾ ਜੀ ਸਭ ਕੁਝ ਦਿੰਦੇ ਆ।
ਬਿਲਕੁਲ ਜੀ। ਕਹਿੰਦੇ ਬਸ ਇੱਥੇ ਕਿ ਮੰਗਣ ਦੀ ਦੇਰ ਹੈ ਤੇ ਬਾਬਾ ਦੀਪ ਸਿੰਘ ਜੀ ਤਾਂ ਦੇਣ ਨੂੰ ਤਿਆਰ ਬੈਠੇ, ਤੁਸੀਂ ਸੱਚੇ ਦਿਲੋਂ ਆ ਕੇ ਇੱਥੇ ਮੰਗਣਾ ਹੈ ਬਸ।
ਬਾਬਾ ਜੀ ਤਾਂ ਬਸ ਉਹ ਕਹਿੰਦੇ ਵੀ ਤੂੰ ਇੱਕ ਕਦਮ ਆ, ਮੈਂ ਤੇਰੇ 10 ਕਦਮ ਤੇਰੀ ਝੋਲੀ ਭਰਦਾ।
ਤੁਸੀਂ ਕੁਝ ਮੰਗਿਆ ਹੋਵੇ?
ਹਾਂਜੀ, ਮੈਂ ਮੰਗਿਆ। ਮੇਰਾ ਬੱਚਾ ਥੋੜਾ ਗਲਤ ਸੀਗਾ, ਅੱਜ ਮੈਂ ਮੰਗਿਆ, ਅੱਜ ਸੇਵਾ ਕਰਦਾ, ਮੈਨੂੰ ਦੇਖ ਕੇ ਖੁਸ਼ੀ ਹੋ ਰਹੀ ਹੈ। ਬੱਚੇ ਦੀ ਸੇਵਾ ਕਰਦਾ, ਬਹੁਤ ਦੇਖ ਕੇ ਖੁਸ਼ੀ ਹੋ ਰਹੀ ਹੈ। ਮੇਰੇ ਬੱਚੇ ਦਾ ਵਿਆਹ ਨਹੀਂ ਹੋ ਰਿਹਾ ਸੀ, ਬਾਬਾ ਜੀ ਕਹਿੰਦਾ ਤੁਹਾਡੇ ਕੋਲ ਹੀ ਹੈ, ਤੁਹਾਡੇ ਮੈਂ ਬੱਚਾ ਆਪਣਾ ਤੁਹਾਨੂੰ ਦਿੱਤਾ, ਤੁਸੀਂ ਕਰਨਾ। ਉਹਦਾ ਪਿਛਲੇ ਐਤਵਾਰ ਡੱਬੇ ਦਾ ਸ਼ਗਨ ਹੋ ਗਿਆ।
ਵਾਹਿਗੁਰੂ।
35 ਸਾਲ ਦਾ ਬੱਚਾ ਹੋ ਗਿਆ ਸੀਗਾ, ਕੰਮ ਵੀ ਵਧੀਆ ਕਰਦਾ ਹੈ, ਸਭ ਕੁਝ ਸਹੀ ਸੀਗਾ। ਪਤਾ ਨਹੀਂ ਕਿਹੜੀ ਅੜਚਣ ਸੀ, ਕਿਹੜੀ ਭੁੱਲ ਸੀ ਸਾਡੇ ਕੋਲ, ਜਿਹੜਾ ਮੇਰੇ ਪਰਮਾਤਮਾ ਨੇ, ਮੇਰੇ ਬਾਬਾ ਦੀਪ ਸਿੰਘ ਜੀ ਨੇ ਮੇਰੀ ਝੋਲੀ ਪਾਈ ਖੁਸ਼ੀਆਂ ਨਾਲ ਭਰੀ।
ਕਿੰਨੀ ਕੁ ਖੁਸ਼ੀ ਮਤਲਬ ਮਨ ਦੇ ਵਿੱਚ ਹੁੰਦੀ ਹੈ ਕਿ ਜਿੱਦਾਂ ਐਨੇ ਜਿਹੜੇ ਅੜੇ ਥੋੜੇ ਕੰਮ ਰਹਿ ਜਾਂਦੇ ਨੇ ਤੇ ਹੋਰ ਕਿਸੇ ਦਰਬਾਰ ਤੋਂ ਨਹੀਂ, ਜਦੋਂ ਬਾਬਾ ਦੀਪ ਸਿੰਘ ਜੀ ਕੋਲ ਸਿਰਫ ਸੱਚੇ ਦਿਲ ਨਾਲ ਮੱਥਾ ਟੇਕਦੇ ਆ ਨਾ, ਤਾਂ ਬਾਬਾ ਦੀਪ ਸਿੰਘ ਜੀ ਕੰਮ ਪੂਰਾ ਕਰ ਦਿੰਦੇ ਨੇ।
ਹਾਂਜੀ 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 ਹਾਂਜੀ, ਮੈਂ ਕੁਆਰੀ ਹੁੰਦੀ ਤੋਂ ਹੀ ਆ ਰਹੀ ਹਾਂ ਇੱਥੇ।
ਹੂੰ
ਇੱਥੇ ਹੀ ਬਾਬਾ ਜੀ ਤੋਂ ਬਹੁਤ ਕੁਛ ਮੰਗਿਆ।
ਹੂੰ
ਚਲੋ ਮੇਰੇ ਗਵਾਏ ਵੀ ਬਹੁਤ ਹੈ, ਭਰਾ ਮੇਰੇ ਚਲੇ ਗਏ, ਚਲੋ ਉਹਨਾਂ ਦੀ ਬਾਬਾ ਜੀ ਦੀ ਮੌਜ, ਕੀ ਕਰ ਸਕਦੇ ਆ।
ਹੂੰ ਹੂੰ
ਬਾਕੀ ਬਾਬਾ ਜੀ ਨੂੰ ਹੁਣ ਮੈਂ ਬਾਬਾ ਜੀ ਦੇ ਸਿਰ ਤੇ ਭਰੋਸਾ ਛੱਡਤਾ, ਘਰ ਪਰਿਵਾਰ ਬਾਬਾ ਜੀ ਨੇ ਦੇਤਾ, ਹੁਣ ਬਾਬਾ ਜੀ ਨੇ ਆਪ ਹੀ ਕਰਨਾ ਸਾਰੇ ਕੰਮ, ਕਰਦਾ ਵੀ ਪਿਆ, ਕਰਦਾ ਕਰ ਵੀ ਰਿਹਾ, ਕਰਦਾ ਵੀ ਪਿਆ।
ਉਮੀਦ ਹੈ ਪੂਰੀ ਪੂਰੀ ਉਮੀਦ। ਹੂੰ
ਬਾਕੀ ਤਾਂ ਮੈਂ ਹੀ ਕਹਿ ਰਹੀ ਹਾਂ, ਸਕੂਲਾਂ ਵਾਲਿਆਂ ਨੂੰ ਵੀ ਕਹਿ ਰਹੀ ਹਾਂ, ਸਰਕਾਰੀ ਪ੍ਰਾਈਵੇਟ ਸਕੂਲ ਹੈ, ਸਾਰੇ ਸਕੂਲਾਂ ਦੇ ਵਿੱਚ ਛੋਟੀ ਕਲਾਸ ਤੋਂ ਕਲਾਸਾਂ ਵਿੱਚ ਓਰਲ ਆਪਣਾ ਮਤਲਬ ਧਾਰਮਿਕ ਪੜ੍ਹਾਉਣ ਤੇ ਵੱਡੀਆਂ ਕਲਾਸਾਂ ਨੂੰ ਲਿਖਤ ਪ੍ਰੋਗਰਾਮ ਕਰਾਉਣ, ਧਾਰਮਿਕ ਸਿਖਾਇਆ ਜਾਣ, ਧਰਮ ਦੇ ਰਾਹ ਤੇ ਜਾਣ।
ਹਾਂਜੀ।
ਜੋ ਅੱਜ ਕੱਲ੍ਹ ਬੱਚੇ ਨਸ਼ਿਆਂ ਦੇ ਵਿੱਚ, ਬੁਰੀ ਸੰਗਤ ਵਿੱਚ ਕੁੜੀਆਂ ਮੁੰਡੇ ਫਿਰ ਰਹੇ ਆ, ਉਸ ਤੋਂ ਉਹਨਾਂ ਨੂੰ ਬਚਾਇਆ ਜਾਵੇ, ਉਸ ਤੋਂ ਉਹਨਾਂ ਨੂੰ ਬਚਾਇਆ ਜਾਵੇ। ਸਰਕਾਰ ਅੱਗੇ ਵੀ ਬੇਨਤੀ ਹੈ, ਸਰਕਾਰ ਬਹੁਤ ਕਰ ਰਹੀ ਆ, ਪਰ ਹਲੇ ਵੀ ਬਹੁਤ ਜ਼ਿਆਦਾ ਮੁਹੱਲੇ ਵਿੱਚ, ਗਲੀਆਂ ਵਿੱਚ ਬਹੁਤ ਕੰਮ ਖਰਾਬ ਹੋ ਰਹੇ ਆ। ਬੱਚੇ ਆਪਣੀ ਜਾਨਾਂ ਗਵਾ ਰਹੇ, ਮਾਵਾਂ ਦੇ ਪੁੱਤ ਮਰ ਰਹੇ ਆ।
ਗੁਰੂ ਨਾਲ ਜੁੜਨਾ ਚਾਹੀਦਾ ਨਾ।
ਗੁਰੂ ਨਾਲ ਜੁੜੋ। ਜਿਨ੍ਹਾਂ ਨੂੰ ਮੈਂ ਕਹਿੰਦੀ, ਜਿਹੜੇ ਬੱਚੇ ਨਸ਼ਿਆਂ ਦੇ ਵਿੱਚ ਜਾ ਰਹੇ ਆ, ਗਲਤ ਸੁਸਾਇਟੀ ਜਾ ਰਹੇ, ਗਲਤ ਸੋਚਾਂ 'ਚ ਜਾ ਰਹੇ ਆ, ਉਹਨਾਂ ਅੱਗੇ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਵਿੱਚ ਹਾਜ਼ਰ ਨਾਜ਼ਰ ਹੋਣਾ ਚਾਹੀਦਾ। ਉਹਨਾਂ ਨੂੰ ਆਪਣੇ ਸੰਗਤ ਨਾਲ ਜੁੜਨਾ ਚਾਹੀਦਾ। ਦੇਖੋ ਤੇ ਕਿੰਨੀ ਸੇਵਾ ਕਰ ਰਹੇ, ਸੇਵਾ ਕਰਨਾ ਆ ਕੇ।